ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। UK Punjab News Bulletin ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਖਬਰਾਂ ਤੋਂ ਪਹਿਲਾਂ ਮੁੱਖ ਸੁਰਖੀਆਂ ਤੇ ਮਾਰਦੇ ਹਾਂ ਝਾਤ।
ਯੂਕੇ 'ਚ ਭਾਰੀ ਮੀਂਹ ਦੀ ਚੇਤਾਵਨੀ, ਸਕਾਟਲੈਂਡ ਲਈ ਅੰਬਰ ਅਲਰਟ ਜਾਰੀ, ਘਰਾਂ ਤੇ ਕਾਰੋਬਾਰਾਂ ਨੂੰ ਨੁਕਸਾਨ ਦਾ ਡਰ। ਲੰਡਨ 'ਚ ਬੰਗਲਾਦੇਸ਼ ਹਿੰਦੂਆਂ ਦੇ ਲਈ ਪ੍ਰਦਰਸ਼ਨ, ਬ੍ਰਿਟਿਸ਼ ਸੰਸਦ ਦੇ ਬਾਹਰ ਵੱਡਾ ਰੋਸ, ਹਿੰਦੂਆਂ ਉੱਤੇ ਹਿੰਸਾ ਖਿਲਾਫ ਚੁੱਕੀ ਆਵਾਜ਼। ਯੂਕੇ 'ਚ ਸ਼ਰਨ ਮੰਗਣ ਵਾਲੇ ਦੀ ਤਬਦੀਲੀ ਸ਼ੁਰੂ, ਸਾਬਕਾ ਫੌਜੀ ਕੈਂਪ ਵਿੱਚ ਪਹਿਲਾ ਸਮੂਹ ਪਹੁੰਚਿਆ, ਸ਼ਰਨ ਹੋਟਲ ਹੌਲੀ-ਹੌਲੀ ਹੋਣਗੇ ਬੰਦ। ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਭਾਰੀ ਮੀਂਹ ਕਾਰਨ ਯੂਨਾਈਟਿਡ ਕਿੰਗਡਮ ਦੇ ਕਈ ਹਿੱਸਿਆਂ ਦੇ ਵਿੱਚ ਹੜ੍ਹਾਂ ਅਤੇ ਵੱਡੇ ਪੱਧਰ ਉੱਤੇ ਵਿਘਨ ਪੈ ਸਕਦੇ ਨੇ। ਖਾਸ ਕਰਕੇ ਸਕਾਟਲੈਂਡ ਦੇ ਕੁਝ ਇਲਾਕਿਆਂ ਦੇ ਲਈ ਅੰਬਰ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਹੈ, ਜੋ ਸ਼ਾਮ 6 ਵਜੇ ਤੱਕ ਲਾਗੂ ਰਹੇਗੀ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਇਸ ਦੌਰਾਨ ਘਰਾਂ ਅਤੇ ਕਾਰੋਬਾਰ ਇਮਾਰਤਾਂ ਦੇ ਵਿੱਚ ਹੜ੍ਹ ਆ ਸਕਦੇ ਨੇ, ਜਿਸ ਦੇ ਨਾਲ ਸੰਪਤੀ ਨੂੰ ਵੀ ਨੁਕਸਾਨ ਪਹੁੰਚਣ ਦੀ ਸੰਭਾਵਨਾ ਹੈ। ਇਹ ਅੰਬਰ ਚੇਤਾਵਨੀ ਕਲੈਕਮੈਨਨਸ਼ਾਇਰ, ਫਾਲਕਿਰਕ, ਫਾਈਟ, ਪਰਥ ਅਤੇ ਕਿਨਰੋਸ, ਸਟਰਲਿੰਗ, ਹਾਈਲੈਂਡਸ, ਆਈਲੀਅਨ, ਸੀਆਰ, ਐਬਰਡੀਨਸ਼ਾਇਰ ਅਤੇ ਮੋਰੋ ਦੇ ਕੁਝ ਹਿੱਸਿਆਂ ਦੇ ਲਈ ਜਾਰੀ ਕਰ ਦਿੱਤੀ ਗਈ ਹੈ। ਇਸ ਨਾਲ ਹੀ ਸਾਊਥ ਵੇਲਜ਼, ਸਮਰਸੈਟ, ਡਿਵੋਨ ਅਤੇ ਡੋਰਸੈਟ ਦੇ ਕੁਝ ਇਲਾਕੇ ਦੇ ਵਿੱਚ ਪੀਲੀ ਚੇਤਾਵਨੀ ਲਾਗੂ ਕਰ ਦਿੱਤੀ ਗਈ ਹੈ, ਜੋ ਸਵੇਰੇ 8 ਵਜੇ ਤੋਂ ਪ੍ਰਭਾਵੀ ਹੋਵੇਗੀ। ਇਹਨਾਂ ਖੇਤਰਾਂ ਦੇ ਵਿੱਚ ਵੀਰਵਾਰ ਦੌਰਾਨ 20 ਮਿਲੀਮੀਟਰ ਤੱਕ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਮੌਸਮ ਵਿਭਾਗ ਨੇ ਕਿਹਾ ਕਿ ਪਹਿਲਾਂ ਹੀ ਭਿੱਜੀ ਹੋਈ ਜ਼ਮੀਨ ਉੱਤੇ ਹੋਰ ਮੀਂਹ ਪੈਣ ਦੇ ਨਾਲ ਹੜ੍ਹ ਅਤੇ ਆਵਾਜਾਈ ਦੇ ਵਿੱਚ ਰੁਕਾਵਟਾਂ ਆ ਸਕਦੀਆਂ ਨੇ। ਇਹ ਪੀਲੀ ਚੇਤਾਵਨੀ ਵੀਰਵਾਰ ਸ਼ਾਮ 4 ਵਜੇ ਤੱਕ ਜਾਰੀ ਰਹੇਗੀ। ਉੱਤਰੀ ਆਇਰਲੈਂਡ ਦੇ ਲਈ ਵੀ ਮੀਂਹ ਨੂੰ ਲੈ ਕੇ ਇੱਕ ਹੋਰ ਪੀਲੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ, ਜੋ ਵੀਰਵਾਰ ਸਵੇਰੇ 10 ਵਜੇ ਤੋਂ ਬਾਕੀ ਦਿਨ ਦੌਰਾਨ ਲਾਗੂ ਰਹੇਗੀ। ਇਸ ਤੋਂ ਇਲਾਵਾ ਕੇਂਦਰੀ ਸਕਾਟਲੈਂਡ, ਟੇਸਾਈਡ, ਫਾਈਡ, ਗ੍ਰੀਪਨ, ਹਾਈਲੈਂਡਸ ਅਤੇ ਐਲੀਅਨ ਸੀਆਰ ਖੇਤਰਾਂ ਦੇ ਲਈ ਮੀਂਹ ਦੀ ਇੱਕ ਵਿਆਪਕ ਪੀਲੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ, ਜੋ ਬੁੱਧਵਾਰ ਰਾਤ ਤੋਂ ਲਾਗੂ ਹੋ ਚੁੱਕੀ ਹੈ ਅਤੇ ਸ਼ੁੱਕਰਵਾਰ ਦੀ ਅੱਧੀ ਰਾਤ ਤੱਕ ਜਾਰੀ ਰਹੇਗੀ। ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਨਤਕ ਆਵਾਜਾਈ ਦੇ ਵਿੱਚ ਦੇਰੀ ਜਾਂ ਰੱਦ ਹੋਣ ਦੀ ਸੰਭਾਵਨਾ ਹੈ, ਜਦੋਂ ਕਿ ਕੁਝ ਪਿੰਡਾਂ ਤੇ ਭਾਈਚਾਰਿਆਂ ਦਾ ਸੰਪਰਕ ਅਸਥਾਈ ਤੌਰ ਤੇ ਕੱਟਿਆ ਜਾ ਸਕਦਾ ਹੈ। ਮੌਸਮ ਵਿਭਾਗ ਦੇ ਮੁੱਖ ਭਵਿੱਖਬਾਣੀਕਾਰ ਡੈਨ ਹੈਰਿਸ ਨੇ ਕਿਹਾ ਕਿ ਬੁੱਧਵਾਰ ਦੇਰ ਰਾਤ ਤੋਂ ਲੈ ਕੇ ਵੀਰਵਾਰ ਦੇ ਜ਼ਿਆਦਾਤਰ ਹਿੱਸੇ ਤੱਕ ਮੀਂਹ ਲਗਾਤਾਰ ਅਤੇ ਕਈ ਥਾਵਾਂ ਉੱਤੇ ਬਹੁਤ ਤੇਜ਼ ਰਹੇਗਾ। ਉਹਨਾਂ ਮੁਤਾਬਕ ਅੰਬਰ ਚੇਤਾਵਨੀ ਵਾਲੇ ਇਲਾਕਿਆਂ ਦੇ ਵਿੱਚ ਕੁਝ ਉੱਚੇ ਅਤੇ ਹਵਾਵਾਂ ਦੇ ਸੰਪਰਕ ਵਾਲੇ ਖੇਤਰਾਂ ਦੇ ਵਿੱਚ 100 ਮਿਲੀਮੀਟਰ ਤੋਂ ਵੱਧ ਮੀਂਹ ਪੈ ਸਕਦਾ ਹੈ, ਜਦਕਿ ਪੀਲੀ ਚੇਤਾਵਨੀ ਹੇਠ ਆਉਂਦੇ ਇਲਾਕਿਆਂ ਦੇ ਵਿੱਚ ਕਈ ਥਾਵਾਂ ਉੱਤੇ 50 ਤੋਂ 80 ਮਿਲੀਮੀਟਰ ਤੱਕ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਉਹਨਾਂ ਨੇ ਕਿਹਾ ਕਿ ਇਸ ਭਾਰੀ ਮੀਂਹ ਦੇ ਕਾਰਨ ਕਈ ਥਾਵਾਂ ਉੱਤੇ ਹੜ੍ਹ ਆ ਸਕਦੇ ਨੇ ਅਤੇ ਕੁਝ ਨਦੀਆਂ ਦੇ ਪਾਣੀ ਦਾ ਪੱਧਰ ਹੌਲੀ-ਹੌਲੀ ਵਧੇਗਾ, ਜਿਸ ਦੇ ਪ੍ਰਭਾਵ ਵੀਰਵਾਰ ਤੱਕ ਜਾਰੀ ਰਹਿ ਸਕਦੇ ਨੇ। ਇਸ ਮੌਸਮੀ ਹਾਲਾਤਾਂ ਦੇ ਮੱਦੇਨਜ਼ਰ ਸਕਾਟਰੇਲ ਨੇ ਪਰਥ ਤੋਂ ਇਨਵਰਨੈਸ ਅਤੇ ਐਬਰਡੀਨ ਤੋਂ ਇਨਵਰਨੈਸ ਵਾਲੀਆਂ ਰੇਲ ਸੇਵਾਵਾਂ ਉੱਤੇ ਗਤੀ ਪਾਬੰਦੀਆਂ ਲਗਾਈਆਂ ਗਈਆਂ ਨੇ। ਉੱਥੇ ਫੈਰੀ ਆਪਰੇਟਰ ਕੈਲਮੈਕ ਨੇ ਵੀਰਵਾਰ ਨੂੰ ਓਬਨ ਤੋਂ ਕੋਲ ਅਤੇ ਟੈਰੀ ਜਾਣ ਵਾਲੀਆਂ ਸਾਰੀਆਂ ਸੇਵਾਵਾਂ ਰੱਦ ਕਰ ਦਿੱਤੀਆਂ ਨੇ ਅਤੇ ਚੇਤਾਵਨੀ ਦਿੱਤੀ ਹੈ ਕਿ ਹੋਰ ਸੇਵਾਵਾਂ ਵੀ ਦੇਰੀ ਜਾਂ ਅਚਾਨਕ ਰੱਦ ਹੋ ਸਕਦੀਆਂ ਨੇ। ਇਸ ਦੇ ਨਾਲ ਹੀ ਤੇਜ਼ ਹਵਾਵਾਂ ਕਾਰਨ ਫੋਰਥ ਰੋਡ ਬ੍ਰਿਜ ਉੱਤੇ ਵੀ ਪਾਬੰਦੀਆਂ ਲਗਾਈਆਂ ਗਈਆਂ ਨੇ ਅਤੇ ਡਰਾਈਵਰਾਂ ਨੂੰ ਸਕਾਟਲੈਂਡ ਭਰ ਦੇ ਵਿੱਚ ਯਾਤਰਾ ਦੌਰਾਨ ਖਾਸ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਗਈ ਹੈ। ਸੈਂਕੜੇ ਪ੍ਰਵਾਸੀ ਭਾਰਤੀ ਮੂਲ ਦੇ ਲੋਕਾਂ ਅਤੇ ਬੰਗਲਾਦੇਸ਼ੀ ਮੂਲ ਦੇ ਹਿੰਦੂਆਂ ਨੇ ਬੁੱਧਵਾਰ ਨੂੰ ਲੰਡਨ ਦੇ ਵਿੱਚ ਬ੍ਰਿਟਿਸ਼ ਸੰਸਦ ਭਵਨ ਦੇ ਬਾਹਰ ਠੰਡੀ ਬਾਰਿਸ਼ ਦੇ ਬਾਵਜੂਦ ਵੱਡਾ ਵਿਰੋਧ ਪ੍ਰਦਰਸ਼ਨ ਕੀਤਾ ਹੈ। ਪ੍ਰਦਰਸ਼ਨਕਾਰੀਆਂ ਨੇ ਯੂਕੇ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਤੋਂ ਮੰਗ ਕੀਤੀ ਹੈ ਕਿ ਉਹ ਬੰਗਲਾਦੇਸ਼ ਦੇ ਵਿੱਚ ਹਿੰਦੂ ਘੱਟ ਗਿਣਤੀ ਨਾਲ ਹੋ ਰਹੀ ਹਿੰਸਾ ਤੇ ਕਤਲਾਂ ਦੀ ਸਪਸ਼ਟ ਅਤੇ ਖੁੱਲ੍ਹੀ ਨਿੰਦਾ ਕਰਨ ਦੇ ਲਈ ਹੋਰ ਮਜ਼ਬੂਤ ਕਦਮ ਚੁੱਕਣ। ਇਸ ਪ੍ਰਦਰਸ਼ਨ ਦੇ ਵਿੱਚ ਲੇਬਰ ਪਾਰਟੀ ਦੇ ਬੇਸਿੰਗਸਟੋਕ ਤੋਂ ਸੰਸਦ ਮੈਂਬਰ ਲੂਕ ਮਰਫੀ ਵੀ ਸ਼ਾਮਲ ਹੋਏ। ਉਹਨਾਂ ਕਿਹਾ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੇ ਖਿਲਾਫ ਹੋ ਰਹੇ ਅਤਿਆਚਾਰ ਅਤੇ ਹੱਤਿਆਵਾਂ ਨੂੰ ਲੈ ਕੇ ਕਈ ਚਿੰਤਤ ਹਲਕੇ ਦੇ ਵੱਲੋਂ ਉਹਨਾਂ ਦੇ ਨਾਲ ਸੰਪਰਕ ਕੀਤਾ ਗਿਆ ਹੈ। ਲੂਕ ਮਰਫੀ ਨੇ ਦੱਸਿਆ ਕਿ ਮਾਮਲਾ ਉਹ ਪਹਿਲਾਂ ਹੀ ਵਿਦੇਸ਼ ਦਫ਼ਤਰ ਤੇ ਸੰਸਦ ਦੇ ਵਿੱਚ ਉਠਾ ਚੁੱਕੇ ਨੇ। ਉਹਨਾਂ ਦਾ ਕਹਿਣਾ ਸੀ ਕਿ ਲੇਬਰ ਸਰਕਾਰ ਇਸ ਮੁੱਦੇ ਨੂੰ ਗੰਭੀਰਤਾ ਦੇ ਨਾਲ ਲੈ ਰਹੀ ਹੈ ਅਤੇ ਬੰਗਲਾਦੇਸ਼ ਸਮੇਤ ਹਰ ਥਾਂ ਘੱਟ ਗਿਣਤੀ ਦੀ ਸੁਰੱਖਿਆ ਯਕੀਨੀ ਬਣਾਉਣ ਦੇ ਲਈ ਅੰਤਰਰਾਸ਼ਟਰੀ ਪੱਧਰ ਉੱਤੇ ਦਬਾਅ ਬਣਾਉਂਦੀ ਰਹੇਗੀ। ਇਸ ਮੌਕੇ ਉੱਤੇ ਸਾਬਕਾ ਲੇਬਰ ਸੰਸਦ ਮੈਂਬਰ ਵਿਰੇਂਦਰ ਸ਼ਰਮਾ ਨੇ ਵੀ ਬ੍ਰਿਟਿਸ਼ ਸਰਕਾਰ ਨੂੰ ਤਿੱਖੀ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਬ੍ਰਿਟੇਨ ਅਤੇ ਉਹ ਸਾਰੀਆਂ ਅੰਤਰਰਾਸ਼ਟਰੀ ਤਾਕਤਾਂ ਜੋ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੀਆਂ ਨੇ, ਉਹਨਾਂ ਨੂੰ ਬੰਗਲਾਦੇਸ਼ ਦੇ ਵਿੱਚ ਤੁਰੰਤ ਦਾਖਲਾ ਦੇਣਾ ਚਾਹੀਦਾ ਹੈ ਤਾਂ ਜੋ ਹਿੰਦੂਆਂ ਦੇ ਖਿਲਾਫ ਹੋ ਰਹੇ ਕਤਲੇਆਮ ਨੂੰ ਰੋਕਿਆ ਜਾ ਸਕੇ ਤੇ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਦੁਬਾਰਾ ਨਾ ਹੋਣ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਲੋਕਾਂ ਨੂੰ ਬੋਲਣ ਅਤੇ ਪੂਜਾ ਕਰਨ ਦੀ ਆਜ਼ਾਦੀ ਮਿਲਣੀ ਚਾਹੀਦੀ ਹੈ। ਵਿਰੇਂਦਰ ਸ਼ਰਮਾ ਨੇ ਵੀ ਕਿਹਾ ਕਿ ਬ੍ਰਿਟਿਸ਼ ਸਰਕਾਰ ਨੂੰ ਲੰਡਨ ਦੇ ਵਿੱਚ ਸਥਿਤ ਬੰਗਲਾਦੇਸ਼ ਹਾਈ ਕਮਿਸ਼ਨ ਦੇ ਕੋਲ ਆਪਣਾ ਤਿੱਖਾ ਵਿਰੋਧ ਦਰਜ ਕਰਵਾਉਣਾ ਚਾਹੀਦਾ ਹੈ ਤੇ ਉਹਨਾਂ ਮੁਤਾਬਕ ਹੁਣ ਤੱਕ ਬ੍ਰਿਟਿਸ਼ ਸਰਕਾਰ ਦੇ ਵੱਲੋਂ ਕੀਤੇ ਗਏ ਕਦਮ ਕਾਫੀ ਹਨ ਅਤੇ ਇਸ ਮਾਮਲੇ ਦੇ ਵਿੱਚ ਹੋਰ ਬਹੁਤ ਕੁਝ ਕੀਤਾ ਜਾ ਸਕਦਾ ਹੈ। ਪ੍ਰਦਰਸ਼ਨ ਦੇ ਆਯੋਜਕ ਬੰਗਲਾਦੇਸ਼ ਹਿੰਦੂ ਐਸੋਸੀਏਸ਼ਨ ਯੂਕੇ ਦੇ ਜਨਰਲ ਸਕੱਤਰ ਅਲਕ ਚੰਦਾ ਨੇ ਕਿਹਾ ਕਿ 1947 ਦੇ ਵਿੱਚ ਬੰਗਲਾਦੇਸ਼ ਦੀ ਆਬਾਦੀ ਵਿੱਚ ਹਿੰਦੂਆਂ ਦੀ ਸੰਖਿਆ 30 ਤੋਂ 40% ਸੀ, ਜੋ ਹੁਣ ਘਟ ਕੇ ਸਿਰਫ 7% ਰਹਿ ਗਈ ਹੈ। ਉਹਨਾਂ ਦੋਸ਼ ਲਗਾਇਆ ਕਿ ਅੰਤਰਿਮ ਸਰਕਾਰ ਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਦੇਸ਼ ਦੇ ਵਿੱਚ ਨਾ ਤਾਂ ਕਾਨੂੰਨ ਵਿਵਸਥਾ ਰਹੀ ਹੈ ਤੇ ਨਾ ਹੀ ਬੋਲਣ ਦੀ ਆਜ਼ਾਦੀ ਅਤੇ ਨਾ ਹੀ ਮਨੁੱਖੀ ਅਧਿਕਾਰਾਂ ਦੀ ਰੱਖਿਆ। ਉਹਨਾਂ ਬ੍ਰਿਟੇਨ ਨੂੰ ਅਪੀਲ ਕੀਤੀ ਹੈ ਕਿ ਉਹ ਬੰਗਲਾਦੇਸ਼ ਸਰਕਾਰ ਉੱਤੇ ਸਖਤ ਦਬਾਅ ਬਣਾਏ ਰੱਖਣ। ਪ੍ਰਦਰਸ਼ਨ ਦੌਰਾਨ ਇੱਕ ਡਿਜੀਟਲ ਵੈਨ ਵੀ ਘੁੰਮਦੀ ਦਿਖਾਈ ਦਿੱਤੀ ਹੈ, ਜਿਸ ਉੱਤੇ ਹਿੰਦੂਆਂ ਦੇ ਖਿਲਾਫ ਹਿੰਸਾ ਤੇ ਕਥਿਤ ਨਸਲਕੁਸ਼ੀ ਦੇ ਨਾਲ ਜੁੜੀਆਂ ਤਸਵੀਰਾਂ ਦਿਖੀਆਂ ਨੇ। ਪ੍ਰਦਰਸ਼ਨਕਾਰੀਆਂ ਨੇ ਹੱਥਾਂ ਦੇ ਵਿੱਚ ਤਖਤੀਆਂ ਫੜੀਆਂ ਹੋਈਆਂ ਸਨ, ਜਿਨ੍ਹਾਂ ਉੱਤੇ ਮੁਹੰਮਦ ਯੂਨਸ ਨੂੰ ਦਿੱਤਾ ਗਿਆ ਨੋਬਲ ਸ਼ਾਂਤੀ ਪੁਰਸਕਾਰ ਵਾਪਸ ਲੈਣ, ਭਿਕਸ਼ੂ ਚਿਨਮय ਪ੍ਰਭੂ ਦੀ ਬਿਨਾਂ ਸ਼ਰਤ ਰਿਹਾਈ, ਮੰਦਰਾਂ ਦੀ ਸੁਰੱਖਿਆ ਤੇ ਦੀਪੂ ਚੰਦਰ ਦਾਸ ਦੇ ਲਈ ਇਨਸਾਫ ਦੀ ਮੰਗ ਦਰਜ ਸੀ।
ਇਸ ਪ੍ਰਦਰਸ਼ਨ ਦੇ ਵਿੱਚ ਅਨਾਮਿਕਾ ਦੇਵ ਨੇ ਦੱਸਿਆ ਕਿ ਉਸਦੇ ਪਿਤਾ 2004 ਦੇ ਵਿੱਚ ਬੰਗਲਾਦੇਸ਼ ਦੇ ਵਿੱਚ ਹੱਤਿਆ ਕਰ ਦਿੱਤੀ ਗਈ ਸੀ। ਉਸਨੇ ਕਿਹਾ ਕਿ ਉਸਦੇ ਪਰਿਵਾਰ ਨੂੰ ਲਗਾਤਾਰ ਧਮਕੀਆਂ ਮਿਲਦੀਆਂ ਰਹੀਆਂ ਤੇ ਹਿੰਦੂਆਂ ਦੇ ਲਈ ਇਨਸਾਫ ਨਾਮ ਦੀ ਕੋਈ ਚੀਜ਼ ਮੌਜੂਦ ਨਹੀਂ ਹੈ। ਉਸਨੇ ਕਿਹਾ ਕਿ ਇਹ ਇੱਕ ਨਸਲਕੁਸ਼ੀ ਵਰਗੀ ਸਥਿਤੀ ਹੈ ਤੇ ਉਹ ਚਾਹੁੰਦੀ ਹੈ ਕਿ ਬ੍ਰਿਟੇਨ ਬੰਗਲਾਦੇਸ਼ ਉੱਤੇ ਦਬਾਅ ਪਾ ਕੇ ਹਿੰਦੂਆਂ ਦੀ ਸੁਰੱਖਿਆ ਯਕੀਨੀ ਬਣਾਵੇ। ਯੂਕੇ ਦੇ ਗ੍ਰਹਿ ਦਫ਼ਤਰ ਨੇ ਪੁਸ਼ਟੀ ਕੀਤੀ ਹੈ ਕਿ ਵਿਰੋਧ ਪ੍ਰਦਰਸ਼ਨਾਂ ਅਤੇ ਕਾਨੂੰਨੀ ਚੁਣੌਤੀਆਂ ਦੀ ਸੰਭਾਵਨਾ ਦੇ ਬਾਵਜੂਦ ਸ਼ਰਨ ਮੰਗਣ ਵਾਲੇ ਦੇ ਪਹਿਲੇ ਸਮੂਹ ਨੂੰ ਪੂਰਬੀ ਸਸੈਕਸ ਦੇ ਵਿੱਚ ਸਥਿਤ ਇੱਕ ਸਾਬਕਾ ਫੌਜੀ ਕੈਂਪ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਗ੍ਰਹਿ ਦਫ਼ਤਰ ਦੇ ਬਿਆਨ ਦੇ ਅਨੁਸਾਰ ਵੀਰਵਾਰ ਸਵੇਰੇ ਕ੍ਰੋਬਰੋ ਸਿਖਲਾਈ ਕੈਂਪ ਦੇ ਵਿੱਚ 27 ਆਦਮੀ ਪਹੁੰਚੇ ਸਨ। ਅਗਲੇ ਕੁਝ ਮਹੀਨਿਆਂ ਦੇ ਵਿੱਚ ਇਸ ਕੈਂਪ ਦੇ ਵਿੱਚ ਰਹਿਣ ਵਾਲੇ ਦੀ ਗਿਣਤੀ ਹੌਲੀ-ਹੌਲੀ ਵਧਾ ਕੇ 500 ਤੱਕ ਲਿਆਂਦੀ ਜਾਵੇਗੀ। ਇਹ ਕੈਂਪ ਉਹਨਾਂ ਦੋ ਫੌਜੀ ਠਿਕਾਣੇ ਦੇ ਵਿੱਚੋਂ ਇੱਕ ਹੈ, ਜਿਨ੍ਹਾਂ ਨੂੰ ਸਰਕਾਰ ਨੇ ਕੁੱਲ 900 ਸ਼ਰਨ ਮੰਗਣ ਵਾਲੇ ਦੀ ਰਿਹਾਇਸ਼ ਦੇ ਲਈ ਚੁਣਿਆ। ਦੂਜਾ ਕੈਂਪ ਸਕਾਟਲੈਂਡ ਦੇ ਇਨਵਰਨੇਸ ਸ਼ਹਿਰ ਦੇ ਵਿੱਚ ਸਥਿਤ ਹੈ। ਸਰਕਾਰ ਦਾ ਕਹਿਣਾ ਹੈ ਕਿ ਇਹ ਕਦਮ ਸ਼ਰਨ ਮੰਗਣ ਵਾਲਿਆਂ ਨੂੰ ਹੋਟਲਾਂ ਦੀ ਬਜਾਏ ਵੱਡੀ ਪੱਧਰ ਦੀ ਸਥਾਈ ਰਿਹਾਇਸ਼ ਦੇ ਵਿੱਚ ਭੇਜਣ ਦੀ ਯੋਜਨਾ ਦਾ ਹਿੱਸਾ ਹੈ। ਗ੍ਰਹਿ ਸਕੱਤਰ ਸ਼ਬਾਨਾ ਮਹਿਮੂਦ ਨੇ ਇਸ ਫੈਸਲੇ ਨੂੰ ਗੈਰ ਕਾਨੂੰਨੀ ਪ੍ਰਵਾਸ ਦੇ ਨਾਲ ਜੁੜੇ ਦਬਾਅ ਨੂੰ ਘਟਾਉਣ ਦੇ ਵੱਲ ਇੱਕ ਜ਼ਰੂਰੀ ਕਦਮ ਦੱਸਿਆ। ਉਹਨਾਂ ਕਿਹਾ ਹੈ ਕਿ ਗੈਰ ਕਾਨੂੰਨੀ ਪ੍ਰਵਾਸ ਭਾਈਚਾਰੇ ਉੱਤੇ ਭਾਰੀ ਦਬਾਅ ਪਾ ਰਿਹਾ ਹੈ ਅਤੇ ਸਰਕਾਰ ਉਹਨਾਂ ਸਾਰੇ ਕਾਰਕਾਂ ਨੂੰ ਖਤਮ ਕਰਨਾ ਚਾਹੁੰਦੀ ਹੈ ਜੋ ਲੋਕਾਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਬ੍ਰਿਟੇਨ ਆਉਣ ਦੇ ਲਈ ਪ੍ਰੇਰਿਤ ਕਰਦੇ ਨੇ। ਉਹਨਾਂ ਨੇ ਸਪਸ਼ਟ ਕੀਤਾ ਕਿ ਸ਼ਰਨ ਹੋਟਲਾਂ ਨੂੰ ਹੌਲੀ-ਹੌਲੀ ਬੰਦ ਕੀਤਾ ਜਾਵੇਗਾ ਅਤੇ ਕ੍ਰੋਬਰੋ ਸਿਰਫ ਸ਼ੁਰੂਆਤ ਹੈ। ਉਹਨਾਂ ਮੁਤਾਬਕ ਸਰਕਾਰ ਇੱਕ ਤੋਂ ਬਾਅਦ ਇੱਕ ਸਾਈਟ ਤਿਆਰ ਕਰੇਗੀ, ਜਦੋਂ ਤੱਕ ਸਾਰੇ ਸ਼ਰਨ ਹੋਟਲ ਬੰਦ ਨਹੀਂ ਹੋ ਜਾਂਦੇ। ਗ੍ਰਹਿ ਦਫ਼ਤਰ ਦੇ ਤਾਜ਼ਾ ਅੰਕੜਿਆਂ ਅਨੁਸਾਰ ਸਤੰਬਰ ਦੇ ਅੰਤ ਤੱਕ ਹੋਟਲਾਂ ਵਿੱਚ ਅਸਥਾਈ ਤੌਰ ਤੇ ਰਹਿ ਰਹੇ ਸ਼ਰਨ ਮੰਗਣ ਵਾਲਿਆਂ ਦੀ ਗਿਣਤੀ 13% ਵੱਧ ਕੇ 36,000 ਤੋਂ ਪਾਰ ਹੋ ਗਈ ਸੀ। ਪਿਛਲੀ ਸਰਕਾਰ ਦੇ ਸਮੇਂ ਦੌਰਾਨ 400 ਤੋਂ ਵੱਧ ਹੋਟਲ ਖੋਲ੍ਹੇ ਗਏ ਸੀ, ਜਿਨ੍ਹਾਂ ਤੇ ਲਗਭਗ 9 ਮਿਲੀਅਨ ਪਾਉਂਡ ਪ੍ਰਤੀ ਦਿਨ ਦਾ ਖਰਚਾ ਆ ਰਿਹਾ ਸੀ ਤੇ ਇਸ ਸਮੇਂ 200 ਤੋਂ ਘੱਟ ਹੋਟਲ ਦੀ ਵਰਤੋਂ ਵਿੱਚ ਨੇ। ਅਸਲ ਦੇ ਵਿੱਚ ਸ਼ਰਨ ਮੰਗਣ ਵਾਲਿਆਂ ਨੂੰ ਦਸੰਬਰ ਦੇ ਪਿਛਲੇ ਹਫ਼ਤੇ ਵਿੱਚ ਹੀ ਪੂਰਬੀ ਸਸੇਕਸ ਦੇ ਇਸ ਕੈਂਪ ਦੇ ਵਿੱਚ ਲਿਆਂਦਾ ਜਾਣਾ ਸੀਗਾ, ਪਰ ਸੁਰੱਖਿਆ ਤੇ ਤਿਆਰੀਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਯੋਜਨਾ ਜਨਵਰੀ ਤੱਕ ਟਾਲ ਦਿੱਤੀ ਗਈ। ਸਰਕਾਰ ਨੇ ਕਿਹਾ ਕਿ ਪਿਛਲੇ ਤਜਰਬਿਆਂ ਤੋਂ ਸਿੱਖ ਲੈਂਦੇ ਹੋਏ ਕਿਸੇ ਵੀ ਤਰ੍ਹਾਂ ਦੀ ਸਿਹਤ ਸੁਰੱਖਿਆ ਸੰਬੰਧੀ ਨਾਕਾਮੀ ਤੋਂ ਬਚਣਾ ਜ਼ਰੂਰੀ ਸੀ। ਗ੍ਰਹਿ ਦਫ਼ਤਰ ਦੇ ਮੁਤਾਬਕ ਇੱਥੇ ਲਿਆਂਦੇ ਗਏ ਸ਼ਰਨ ਮੰਗਣ ਵਾਲੇ ਹਾਲ ਹੀ ਦੇ ਵਿੱਚ ਯੂਕੇ ਪਹੁੰਚਦੇ ਨੇ, ਜਿਨ੍ਹਾਂ ਦੇ ਵਿੱਚੋਂ ਬਹੁਤ ਛੋਟੀਆਂ ਕਿਸ਼ਤੀਆਂ ਰਾਹੀਂ ਚੈਨਲ ਪਾਰ ਕਰਕੇ ਆਏ ਨੇ ਤੇ ਕੈਂਪ ਵਿੱਚ 24 ਘੰਟੇ ਸੀਸੀਟੀਵੀ ਨਿਗਰਾਨੀ, ਸਖਤ ਸੁਰੱਖਿਆ ਪ੍ਰਬੰਧ ਅਤੇ ਦਾਖਲਾ ਪ੍ਰਕਿਰਿਆ ਲਾਗੂ ਹੈ। ਇੱਥੇ ਲਿਆਂਦੇ ਜਾਣ ਤੋਂ ਪਹਿਲਾਂ ਸਾਰੇ ਲੋਕਾਂ ਦੀ ਸਿਹਤ ਅਤੇ ਪੁਲਿਸ ਜਾਂਚ ਵੀ ਪੂਰੀ ਕੀਤੀ ਗਈ ਹੈ। ਦੂਜੇ ਪਾਸੇ ਹਰ ਹਫ਼ਤੇ ਦੇ ਅੰਤ ਉੱਤੇ ਸੈਂਕੜੇ ਸਥਾਨਕ ਨਿਵਾਸੀ ਕ੍ਰੋਬਰੋ ਦੀਆਂ ਸੜਕਾਂ ਉੱਤੇ ਉਤਰ ਕੇ ਇਸ ਯੋਜਨਾ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਨੇ।